ਰੱਬੀ ਬਾਣੀ ਦਾ, ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰੀਏ ਜੀ।
ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ ਦੇ ਪਵਿੱਤਰ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਸਾਰੇ ਭਾਰਤ ਦੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਲੈਣ ਦੇ ਲਈ ਸੱਚੇ ਪਾਤਸ਼ਾਹ ਜੀਓ, ਜੋ ਅੰਦੋਲਨ ਵਿੱਢਿਆ ਗਿਆ ਹੈ, ਉਸ ਅੰਦੋਲਨ ਦੇ ਵਿੱਚ KhanauriBorder ਦੇ ਉੱਪਰ ਕਾਕਾ ਸ਼ੁਭਕਰਨ ਸਿੰਘ ਸੁਪੁੱਤਰ ਸਰਦਾਰ ਚਰਨਜੀਤ ਸਿੰਘ ਨਿਵਾਸੀ ਬੱਲੋ ਦੀ ਸੱਚੇ ਪਾਤਸ਼ਾਹ ਜੀਓ ਗੋਲੀ ਲੱਗਣ ਦੇ ਕਾਰਨ ਸ਼ਹੀਦੀ ਹੋਈ ਸੱਚੇ ਪਾਤਸ਼ਾਹ ਜੀਓ। ਸੋ ਉਸ ਦੀ ਯਾਦ ਦੇ ਵਿੱਚ ਅੱਜ ਸਾਰੀਆਂ ਹੀ ਸੰਗਤਾਂ ਇਸ ਸਥਾਨ ਤੇ ਇਕੱਤਰ ਹੋਈਆਂ ਹਨ ਸੱਚੇ ਪਾਤਸ਼ਾਹ ਜੀਓ, ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਦੇ ਲਈ। ਸੋ ਸੱਚੇ ਪਾਤਸ਼ਾਹ ਜੀਓ, ਕਾਕਾ ਸ਼ੁਭਕਰਨ ਸਿੰਘ ਜੀ ਦੇ ਜੀਵਨ ਕਾਲ ਵਿੱਚ ਹੋਈਆਂ ਭੁੱਲਾਂ ਨੂੰ ਬਖਸ਼ ਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ। ਪਿੱਛੇ ਸਾਰੇ ਪਰਿਵਾਰ ਨੂੰ, ਸੰਗਤਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਮੁੱਚੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ। ਜੋ ਕਿਸਾਨ ਜਥੇਬੰਦੀਆਂ ਵੱਲੋਂ, ਸਾਰੇ ਹੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਦੀ ਸਰਕਾਰ ਦੇ ਖਿਲਾਫ MSP ਦੀ ਗਰੰਟੀ ਲੈਣ ਦੇ ਲਈ ਤੇ ਹੋਰ ਕਿਸਾਨੀ ਮਜ਼ਦੂਰੀ ਮੰਗਾਂ ਦੇ ਲਈ ਸੱਚੇ ਪਾਤਸ਼ਾਹ ਜੀ ਉਹ ਅੰਦੋਲਨ ਚੱਲ ਰਿਹਾ ਹੈ, ਉਹਦੇ ਵਿੱਚ ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਿਸਾਨ ਆਗੂਆਂ ਤੋਂ ਅਗਵਾਈ ਕਰਾਉਣੀ, ਕਿਸਾਨ ਆਗੂਆਂ ਨੂੰ ਹੋਸ਼ ਬਖਸ਼ਿਸ਼ ਕਰਨੀ, ਨੌਜਵਾਨਾਂ ਨੂੰ ਜੋਸ਼ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਵਿੱਤਰ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਇਹ ਹੋਆ ਹਲੇਮੀ ਰਾਤ ਜੀਓ, ਇਸ ਸੰਸਾਰ ਦੇ ਉੱਤੇ ਸੁੱਖ ਸ਼ਾਂਤੀ ਪਸਰੇ, ਜ਼ਾਬਰ ਜ਼ੁਲਮ ਹਾਕਮਾਂ ਨੂੰ ਸੱਚੇ ਪਾਤਸ਼ਾਹ ਜੀ ਸੁਮੱਤ ਆਵੇ। ਸੋ ਇਸ ਕਰਕੇ ਇਸ ਅਰਦਾਸ ਦੇ ਵਿੱਚ ਪਹੁੰਚੀ ਹੋਈਆਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਆਪ ਜੀ ਨੇ ਆਪਣੇ ਦਰ ਤੇ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਮਨਜ਼ੂਰ ਕਰਨਾ। ਸੱਚੇ ਪਾਤਸ਼ਾਹ ਜੀ, ਉਸ ਸਮੇਂ ਆਪ ਜੀ ਦੇ ਦਰ ਤੇ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਭੇਟ ਕੀਤੇ ਹਨ, ਦਰ ਤੇ ਪ੍ਰਵਾਨ ਕਰਕੇ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਨਾਲ ਹੀ ਆਪ ਜੀ ਨੂੰ ਸੁੰਦਰ ਰੁਮਾਲੇ ਪਹਿਨਾਏ ਗਏ ਨੇ, ਅੰਗੀਕਾਰ ਕਰਨੇ। ਮਹਾਰਾਜ ਜੀਓ, ਆਪ ਜੀ ਦੇ ਸੇਵਕਾਂ ਨੂੰ ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਣਾ, ਸੇਵਾ ਸਿਮਰਨ ਦਾ ਬਲ ਬਖਸ਼ਣਾ, ਮਨ ਮਤ ਦਾ ਨਾਸ ਕਰਨਾ, ਗੁਰਮਤਿ ਦਾ ਪ੍ਰਕਾਸ਼ ਕਰਨਾ, ਅੰਗ ਸੰਗ ਸਹਾਈ ਹੋਣਾ, ਚੜ੍ਹਦੀਆਂ ਕਲਾਂ ਬਖਸ਼ਣੀਆਂ, ਕਿਰਪਾ ਕਰੋ। ਪਵਿੱਤਰ ਮੁਖ ਵਾਕ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਅਗਲਾ ਜੋ ਪ੍ਰੋਗਰਾਮ ਹੈ ਸੱਚੇ ਪਾਤਸ਼ਾਹ ਜੀ, ਉਹ ਵੀ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣਾ ਜੀ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
पत्रकार दोस्तों, आप सबका आज यहाँ पे आकर हमारे किसान आंदोलन के महान शहीद शुभकरण की आज शहीदी समागम में आप सब ने आकर जिस तरह ये पूरे का पूरा प्रोग्राम पूरे देश के लोगों के पास पहुंचाने का प्रयास किया, मैं आप सबका दोनों फोरमों की तरफ से धन्यवाद करते हैं। बहुत बहुत शुक्रिया, मेहरबानी आप सबकी। देखिए, आज का जो दिन था, जिस तरीके 13 तारीख से लेकर 21 तारीख तक दोनों बॉर्डरों के ऊपर केंद्र सरकार के इशारे के ऊपर हरियाणा की बीजेपी गवर्नमेंट ने, खट्टर गवर्नमेंट ने जिस तरीके के वहाँ पे लोगों के ऊपर हमले किए, वो सब आप सबके सामने, और उसका रिजल्ट है कि हमारा ये शुभकर्ण शहीद हुआ। और इससे भी बड़ी बात है कि हमारे आंदोलन के सहयोगी साथी लगभग 5-6 के करीब ऐसे हैं जिनकी आंख चली गई है। 400 से अधिक हमारे युवा, हमारे वीर, हमारे किसान भाई ऐसे हैं जो इंजर्ड हुए हैं। 20 के करीब ट्रैक्टर तोड़े गए, गाड़ियां फोड़ी गई। हमारी वहाँ पे जो एम्बुलेंस की सहायता देने, सहूलत देने के लिए कैंप्स थे, वो सब उखाड़ दिए गए, उन सब का नुकसान किया। ये आप सबके सामने है। लेकिन ऐसे हालात में सबका मुकाबला जिस तरीके से शांतिपूर्वक ढंग से हमारे किसानों ने किया, वो बाकमाल था। लेकिन फिर भी शांतिपूर्वक ढंग से बैठे हुए हमारे किसानों के ऊपर शेलिंग होती रही और उनको शिकार बनाते रहे। और पूरे इस घटनाक्रम को, हमारा ये प्रोग्राम मैं पहले क्लियर कर दूं, दिल्ली जाने का जो प्रोग्राम है वो एज it is है, वो कभी ऐसा नहीं है कि हमारा दिल्ली जाने का हमने पीछे करेंगे या किया है। लेकिन ये ज़रूर है कि सरकार को इसके साथ ऐसे हालात में सरकार को कैसे उसको घुटनों के बल लाना है, उसके लिए कुछ रणनीति जो हमने तय की है, वो ये है कि जितने भी बॉर्डर्स अभी तक बैठे हैं, जिन बॉर्डरों के ऊपर, वहाँ पे हम अपना संख्या बल बढ़ाएंगे और जो दूसरे अदर बॉर्डर्स हैं, उन बॉर्डरों के ऊपर भी किसानों की संख्या लाने का हम प्रयास करेंगे। आगे बात ये तय की गई है कि 6 तारीख को, जैसे ये सरकार बार बार ये कहती है कि आप शांतिपूर्वक ढंग से ट्रैक्टरों को छोड़कर चले जाइए, वो जो उनका तरीका था, उसके लिए 6 तारीख तय की गई है कि पूरे देश के अदर स्टेटों से हमारे संगठन वो शांतिपूर्वक ढंग से बाई ट्रेन आए, पैदल आए, बाई बस आए, बाई एयर आए, उनको देखते हैं, वहाँ पर बैठने देती है या मतलब सभी बातें करती है, वो उस तरीके से आएंगे।
6 ਮਾਰਚ।
और 10 तारीख को, 10 मार्च को सुबह 12 बजे से लेकर शाम के 4 बजे तक पूरे भारत के अंदर ट्रेन का चक्का जाम करने का आह्वान पूरे देश के लोगों को हम करते हैं आपके चैनलों के माध्यम से। और हमें उम्मीद है कि देखिए, जिस तरीके, जिस जगह पे आज हम बैठे हैं, शुभकरण को सच्ची श्रद्धांजलि आप पूरे देश के किसानों की यही बनेगी कि उनकी आज शहादत के समय, उनके श्रद्धांजलि समारोह के समय किया गया ऐलान, उसको सफल करना आप सबकी जिम्मेदारी बनती है, क्योंकि वो आंदोलन जो दिल्ली चलता आंदोलन स्थगित कर कर आए थे हम, उस समय बाहर की स्टेटों के लोगों का कुछ उलांभा था कि भाई, पंजाब वाले जा रहे हैं, हमारी डिमांड्स पीछे रह गई हैं। आज उसी आपकी डिमांड्स को लेकर आंदोलन फिर से शुरू है, शहादतें हो रही हैं। आप सबसे हम उम्मीद करते हैं कि पूरे देश का हर वर्ग, हर किसान, मजदूर, व्यापारी इस आंदोलन का हिस्सा बनते हुए जो 10 तारीख का 12 से लेकर 4 बजे तक का रेल रोको आंदोलन है, उसमें सभी अपनी अपनी भागीदारी करें और मजबूती से उसको सफल बनाएं। इतना ही है, बाकी बात पंधेर साहब करेंगे।
ਮੇਰੇ ਖਿਆਲ ਲੱਖ
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਹੈ ਜੇ ਹੋਈ ਕਿਸੇ ਤਰ੍ਹਾਂ ਦੀ ਵੀ। ਮੈਂ ਕਹਿੰਦਾ ਗੱਲਬਾਤ ਕਰਨ ਦੀ ਬਜਾਏ ਸਰਕਾਰ ਲਈ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਹੈ ਕਿ ਅਰਜਨ ਮੁੰਡੇ ਜੀ ਰੋਜ਼ ਤੀਜੇ ਕੁ ਦਿਨ ਇਹ ਬਿਆਨ ਦੇ ਦਿੰਦੇ ਨੇ ਵੀ बातचीत के लिए हम तैयार हैं, बातचीत से ही मसले का हल होगा। ਤੇ ਅਸੀਂ ਕਿਸਾਨ ਕਦੋਂ ਇਹ ਕਹਿੰਦੇ ਆ ਕਿ ਬਾਤਚੀਤ ਤੋਂ ਅਸੀਂ ਭੱਜਦੇ ਹਾਂ?
ਗੱਲਬਾਤ ਲਈ ਅਸੀਂ ਵੀ ਤਿਆਰ ਹਾਂ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਿੱਧੀ ਨੀਅਤ ਨਾਲ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਨੂੰ ਤੁਰੇ ਸਰਕਾਰ ਔਰ ਚਿੱਠੀ ਭੇਜਣ। ਜਦੋਂ ਚਿੱਠੀ ਆਏਗੀ ਉਦੋਂ ਮੰਨਾਂਗੇ, ਨਹੀਂ ਤਾਂ ਸਾਰੀਆਂ ਬਿਆਨਬਾਜ਼ੀ ਹੈ।
14 ਮਾਰਚ ਨੂੰ ਐਸਕੇਐਮ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਕਿ 14 ਮਾਰਚ ਨੂੰ ਉਹ ਵੀ ਦਿੱਲੀ ਜਾਣਗੇ। ਕਹਿੰਦੇ ਅਸੀਂ ਹਿੰਡ ਭੰਨਣੀ ਹੈ ਕਿ ਜਿਹੜਾ ਰੋਕਿਆ ਗਿਆ ਸਾਡੇ ਕਿਸਾਨਾਂ ਨੂੰ। ਕਹਿੰਦੇ ਮੋਦੀ ਸਾਹਿਬ ਕਹਿੰਦੇ ਨੇ, ਕੇਂਦਰ ਕਹਿੰਦੀ ਹੈ ਕਿ ਅਸੀਂ ਪੈਰ ਨਹੀਂ ਧਰਨ ਦੇਣਾ। ਕਹਿੰਦੇ ਅਸੀਂ ਉੱਥੇ ਜਾਵਾਂਗੇ। ਕਿ ਤੁਸੀਂ ਸਮਰਥਨ ਕਰਦੇ ਹੋ?
ਦੇਖੋ, ਮੈਂ ਬੇਨਤੀ ਇਹ ਫਿਰ ਕਰਾਂ, ਸਵਾਲ ਇਹ ਹੈ ਕਿ ਹਰ ਇੱਕ ਵੀਰ ਨੂੰ ਅੰਦੋਲਨ ਕਰਨ ਦਾ ਰਾਈਟ ਹੈ।
ਸਾਹਮਣੇ ਜੀ।
ਕਿਹਨੇ ਕਿਸ ਨੇ ਕਿਸ ਤਰੀਕੇ ਨਾਲ ਕਰਨਾ ਹੈ, ਕਿਹਨੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਠੀਕ ਹੈ। ਉਹ ਆਪਦਾ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਅਸੀਂ ਉਹਨੂੰ ਮਤਲਬ ਉਹਦਾ ਧੰਨਵਾਦ ਕਰਾਂਗੇ ਜੇ ਉਹ ਉੱਥੇ ਜਾ ਕੇ ਕਰਦੇ ਆ ਤਾਂ ਕੁਛ।
ਡੱਲੇਵਾਲ ਸਾਹਿਬ, ਦੋ ਚੀਜ਼ਾਂ ਦਾ ਚਿੱਠੀ ਦੇ ਵਿੱਚ ਜ਼ਿਕਰ ਹੋਇਆ। ਪਹਿਲਾ ਤਾਂ ਤੁਹਾਡਾ ਕਹਿੰਦੇ ਜਦੋਂ ਉੱਥੋਂ ਵਾਪਸ ਆਏ ਆ ਤੁਹਾਡੇ ਬਿਆਨ ਦਾ, ਦੂਸਰਾ ਲਾਲ ਕਿਲੇ ਵਾਲੇ ਕਹਿੰਦੇ ਚੀਜ਼ ਦੇ ਲਈ ਇੱਕ ਤਰੀਕੇ ਨਾਲ ਮਾਫੀ ਮੰਗਣਾ ਜਾਂ ਅਪੋਲੋਜਾਈਜ਼ ਕਰਨ ਵਾਲੀ ਗੱਲ ਹੈ।
ਯਾਰ।
ਤੁਹਾਨੂੰ ਲੱਗਦਾ ਕਿ ਉਹ ਦੋਨੇ ਚੀਜ਼ਾਂ ਗਲਤ ਸੀਗੀਆਂ?
ਕਿਹੜੀਆਂ?
ਜਿਹੜੀਆਂ
ਤੂੰ ਇਹਦਾ ਮਤਲਬ ਤੂੰ ਜਿਹੜੀ ਗੱਲ ਨੂੰ ਅਸੀਂ ਕਹਿਣਾ ਨਹੀਂ ਚਾਹੁੰਦੇ ਹਜੇ, ਤੂੰ ਸਾਡੇ ਕੋਲੋਂ ਗੱਲ ਕਰਾਉਣੀ ਚਾਹੁੰਦਾ।
ਮੈਂ ਤਾਂ ਪੁੱਛਣਾ ਚਾਹਣਾ ਜੀ, ਮੈਂ ਜਿਹੜੀ ਨਹੀਂ ਨਹੀਂ ਇੱਕ ਚਿੱਠੀ
ਬੇਟੇ ਮੇਰੀ
ਅੱਜ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਦੇ ਜਿਹੜਾ ਸ਼ਹੀਦੀ ਸਮਾਗਮ ਹੈ, ਉਹ 'ਚ ਜਿਹੜੇ ਫੈਸਲੇ ਕੀਤੇ ਆ, ਬੋਲਦੇ ਦਿੱਤੀ ਹਿੰਦੀ।
ਹਾਂਜੀ ਹਾਂਜੀ
ਤੋ ਉਹਦੇ ਵਿੱਚ ਇੱਕ ਤਾਂ ਸੀਗਾ ਵੀ 6 ਮਾਰਚ ਨੂੰ ਸਰਕਾਰ ਕਹਿ ਰਹੀ ਆ ਵੀ ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਤੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ। ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ। ਹੁਣ ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਣ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ, ਉਹ ਨੰਗਾ ਹੋ ਜੂ ਵੀ ਦਿੱਲੀ ਤੇ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਤੇ ਬਈ ਧਰਨਾ ਲਵਾ ਲੈਣ। ਠੀਕ ਆ, ਫਿਰ ਸਫਲ ਹੋ ਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ, ਉਹ ਦਿੱਲੀ ਵੱਲ ਨੂੰ 6 ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ, ਕਿਵੇਂ ਚੱਲਣਾ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। 10 ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਅਸੀਂ 12 ਤੋਂ 4 ਘੰਟੇ। ਹਜੇ ਸ਼ੁਰੂਆਤ ਆ, ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ ਹਾਂ। ਦੇਖੋ ਗਾਹਾਂ ਕਿਵੇਂ ਵੱਧਦੇ ਇਹ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ। ਤੋ ਇਸ ਕਰਕੇ 12 ਤੋਂ 4 ਦਾ ਸੱਦਾ ਦਿੱਤਾ ਗਿਆ। ਔਰ ਆਉਣ ਵਾਲੇ ਸਮੇਂ 'ਚ ਕੁਝ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤੋ ਇਹ ਦੋ ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸ਼ੁਭਕਰਨ ਸਿੰਘ ਜੀ ਸ਼ਹੀਦੀ ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ ਪੰਜਾਬ ਦੇ 12 ਤੋਂ 13 ਹਜ਼ਾਰ ਪਿੰਡ ਨੇ, ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ ਉਹ ਚਾਹੇ ਕਿਸਾਨ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਵੀ ਆ, ਮੁਲਾਜ਼ਮ ਆ, ਜੋ ਵੀ ਆ, ਸਾਬਕਾ ਪੰਚਾਇਤਾਂ, ਅੱਡ ਅੱਡ ਪਾਰਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਵੀ ਪਾਰਟੀ ਬਾਜੀ ਤੋਂ ਉਤਾਂਹ ਹੋ ਜਾਓ, ਧੜੇਬੰਦੀ ਤੋਂ ਉਤਾਂਹ ਹੋ ਜਾਓ। ਲੜਾਈ ਐਮਐਸਪੀ ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ ਇਕੱਲਿਆਂ ਦੀ, ਇਹ ਸਾਰੇ ਦੀ ਆ, ਪੰਜਾਬ ਦੀ ਆ, ਦੇਸ਼ ਦੀ ਲੜਾਈ ਆ। ਬਾਕੀ ਮੰਗਾਂ ਨੇ ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ, ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ ਤੇ ਪੁੱਜੇ, ਇਹ ਸਾਡਾ ਕੰਮ ਆ। ਸਰਕਾਰ ਸਿਆਸੀ ਨੁਕਸਾਨ ਸਿਰਾਂ ਤੋਂ ਗਿਣਦੀ ਹੁੰਦੀ ਆ, ਗਿਣਤੀਆਂ ਤੋਂ ਗਿਣਤੀ ਲਾਉਂਦੀ ਹੁੰਦੀ ਆ। ਸੋ ਇਹ ਕੋਟਾ ਵੀ ਅਸੀਂ ਉਹਦਾ ਪੂਰਾ ਕਰ ਦੇਣਾ ਵਾ ਵੀ ਭਾਈ ਦੇਖ ਲਓ, ਲੋਕਾਂ ਦਾ ਹੜ੍ਹ ਆ ਗਿਆ ਔਰ ਉਹ ਹੜ੍ਹ ਗਾਹਾਂ ਹੋਰ ਵੱਡੇ ਤੇ ਤਿੱਖੇ ਫੈਸਲੇ ਆਉਣ ਵਾਲੇ ਸਮੇਂ 'ਚ ਅੰਦੋਲਨ 'ਚ ਹੋਣਗੇ ਔਰ ਅੰਦੋਲਨ ਮੰਗਾਂ ਦੀ ਪੂਰਤੀ ਤੱਕ ਲੜਿਆ ਜਾਊਗਾ। ਧੰਨਵਾਦ ਜੀ।
ਸਰ, ਅੱਜ ਪੀਸੀ ਕੀਤੀ ਹੈ ਸੁਨੀਲ ਜਾਖੜ ਨੇ, ਉਹ ਕਹਿੰਦੇ ਅਜੇ ਮਿਸ਼ਰਾ ਟੈਨੀ ਨੂੰ ਟਿਕਟ ਦੇਣ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਨੇ ਵਿਰੋਧ ਕਰਨਾ ਯੂਪੀ ਜਾ ਕੇ ਕਰੋ।
ਦੇਖੋ,
ਔਰ ਦੂਸਰਾ ਉਹਨੇ ਕਿਹਾ ਕਿ ਮਾਮਲਾ ਪੂਰਾ ਹਾਲੇ ਤੱਕ ਕੋਰਟ ਦੇ ਅੰਡਰ ਹੈ ਤੇ ਇਸ ਕਰਕੇ ਕੋਈ ਫੈਸਲਾ ਜਿਹੜਾ ਉਹ ਪਹਿਲਾਂ ਵਿਚਾਰਨਾ ਗਲਤ ਹੈਗਾ।
ਮੈਂ ਦਵਾਂ?
ਕਹਿ ਦਿਓ।
ਹਾਂ, ਦੇਖੋ, ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇਰੇ ਦਿਮਾਗ ਚੋਂ ਨਿਕਲ ਗਿਆ, ਭਾਜਪਾ 'ਚ ਆ ਗਿਆ, ਐਮਪੀ ਦਾ, ਮੱਧ ਪ੍ਰਦੇਸ਼ ਦਾ, ਇਹ ਜਿਹੜਾ ਸਾਬਕਾ ਮੁੱਖ ਮੰਤਰੀ ਵੀ ਕਮਲਨਾਥ, ਠੀਕ ਆ, ਸੁਣ ਲਓ, ਨਹੀਂ ਚਲੋ ਹੁਣ ਤਾਂ ਉਧਰ ਗਿਆ ਨਾ, ਠੀਕ ਆ, ਨਹੀਂ ਜੀ, ਠੀਕ ਆ, ਇਹ ਉਹਨਾਂ ਨੂੰ ਕਿੰਨਾ ਕ੍ਰਿਟਿਸਿਜ਼ਮ ਕਰਦੇ ਗਿਆ ਜੀ, ਹੁਣ ਉਹਦੇ ਬਾਰੇ ਚੁੱਪ ਆ। ਮੈਂ ਕਹਿੰਦਾ ਵੀ ਤੁਹਾਡੀ ਭਾਜਪਾ ਦੇਸ਼ ਦੀ ਪਾਰਟੀ ਆ, ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਹੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ। ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ? ਸੁਨੀਲ ਜਾਖੜ ਜੀ ਚਾਹਣ, ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ ਨੂੰ। ਕੀ ਮਤਲਬ ਵੀ ਜਿਨ੍ਹਾਂ ਤੇ 120 ਬੀ ਦਾ ਪਰਚਾ ਵਾ, ਇਹ FIR ਚ ਦਰਜ ਆ, ਉਹਨਾਂ ਨੂੰ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ, ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ। ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋਲ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ, ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਜੋ ਕੁਝ ਉਹ ਕਰ ਰਹੇ ਨੇ, ਜੋ ਸਾਡੇ ਬਾਰਡਰਾਂ ਤੇ ਹੋਇਆ। ਭਲਾ ਕੇਂਦਰ ਸਰਕਾਰ ਨੇ ਜੋ ਕੁਝ ਸਾਡੇ ਨਾਲ ਕੀਤਾ, ਉਹ ਯੂਪੀ 'ਚ ਕੀਤਾ, ਪੰਜਾਬ 'ਚ ਹੋਇਆ? ਤੁਸੀਂ ਉਹਦਾ ਕੋਈ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ? ਇਹ ਭਾਜਪਾ ਨੂੰ ਪ੍ਰੋਟੈਕਟ ਕਰਨ ਵਾਲੀ ਗੱਲ ਆ ਔਰ ਮੈਂ ਕਹਿੰਦਾ ਵੀ ਇਹ ਬੇਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ।
ਨਾਲ ਦੀ ਨਾਲ ਕਹਿੰਦੇ ਮੁੰਡੇ ਮਰਵਾਉਣ ਦਾ ਕੰਮ ਕਰ ਰਹੇ ਆ ਬਾਰਡਰ ਤੇ, ਜਿਸ ਤਰੀਕੇ ਦਾ ਧਰਨਾ ਪ੍ਰਦਰਸ਼ਨ ਹੋਇਆ ਹੈਗਾ, ਲਾਲ ਕਿਲੇ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਕਹਿੰਦੇ ਲਾਲ ਕਿਲੇ ਦੀ ਜਿਹੜੀ ਘਟਨਾ ਹੋਈ, ਸਾਰੇ ਦੇਸ਼ ਨੇ ਉਸ ਤੋਂ ਬਾਅਦ ਅੱਤਵਾਦੀ ਕਹਿਣਾ ਸ਼ੁਰੂ ਕਰਤਾ ਹੈਗਾ।
ਕੌਣ ਕਹਿੰਦੇ ਆ?
ਸੁਨੀਲ ਜਾਖੜ।
ਚਲ ਬੋਲੋ।
ਦੇਖੋ, ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋਹ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ। ਇਹ ਕਮਾਂਡ ਪਹਿਲੋਂ ਇੱਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲੋਂ, ਔਰ ਇੱਕ ਹੋਰ ਸੀਗੇ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਹਾਂ ਜੈਨੀ ਜੀ, ਉਹ ਪਹਿਲੋਂ ਸਾਂਭ ਕੇ ਰੱਖੇ। ਹੁਣ ਇਹ ਨਵੇਂ ਆ ਗਏ ਬਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭਟਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ, ਦੇਖ ਲਿਓ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ। ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਆ, ਉਹੀ ਖੇਡ ਰਹੇ ਨੇ ਉਹ।
ਪੰਧੇਰ ਸਾਹਿਬ, ਐਸਕੇਐਮ ਦੇ ਨਾਲ ਕੋਈ ਸੋਚਿਆ ਉਸ ਪ੍ਰਸਤਾਵ ਬਾਰੇ?
ਮੇਰੀ ਬੇਨਤੀ ਆ, ਅੱਜ ਸ਼ਹੀਦੀ ਸਮਾਗਮ 'ਚ ਬੈਠੇ ਆ, ਭਰਾ ਸਾਡਿਆਂ ਦੇ ਪ੍ਰਸਤਾਵ ਤੇ ਅਰਮਾਨ ਨਾਲ ਡਿਸਕਸ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ। ਹੋਰ ਕੁਐਸਚਨ ਲੈ ਲਈਏ ਅੱਜ ਦੇ ਸੰਬੰਧ ਨਾਲ।
ਕੋਈ ਬੈਠਕ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਜੀ?
ਕਿ ਤੁਸੀਂ ਐਸਕੇਐਮ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ?
ਮੈਂ ਫੇਰ ਕਿਹਾ, ਇਹਨਾਂ ਸਵਾਲਾਂ ਦੇ ਜਵਾਬ ਅਗਲੀ ਪੀਸੀ 'ਚ ਦੇ ਲਾਂਗੇ। ਅੱਜ ਸ਼ਹੀਦੀ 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 ਨਾ, ਉਹ ਤਾਂ ਸਰਕਾਰ ਨਾਲ ਸਿੱਧੀ ਟੱਕਰ ਆ, ਠੀਕ ਆ, ਇਹਦੇ ਬਾਰੇ ਅਗਲੇ ਦਿਨਾਂ 'ਚ ਕਰ ਲਾਂਗੇ।
ਇਹ ਵੀ ਰਾਜਨੀਤੀ ਹੋ ਗਈ ਜੀ,
ਉਗਰਾਹਾਂ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਅੰਤਿਮ ਅਰਦਾਸ 'ਚ ਪਹੁੰਚੇ ਹੋ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਲਗਾਤਾਰ ਸਵਾਲ ਉੱਠ ਰਹੇ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ।
ਦੇਖੋ, ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ 'ਤੇ ਪਹੁੰਚਿਆ ਅਸੀਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹਾਂ। ਇਸ ਮੌਕੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਖਾਤਰ, ਪਰਿਵਾਰ ਦਾ ਹੋਣ ਵਾਲਾ ਘਾਟਾ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ। ਅੱਜ ਤਾਂ ਚਾਰ ਸ਼ਬਦ ਅਸੀਂ ਉਹ ਪਰਿਵਾਰ ਨੂੰ ਜਿਸ ਤਰ੍ਹਾਂ ਦਾ ਹਾਦਸੇ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਚਾਰ ਸ਼ਬਦ ਉਹਦੇ ਵਾਸਤੇ ਕਹਿਣਾ ਹੈ। ਦੂਜੀਆਂ ਗੱਲਾਂ ਤਾਂ ਅੱਜ ਅਸੀਂ ਇੱਥੇ ਕਰਨੀਆਂ।
ਸਰਕਾਰ ਨੇ ਜੋ ਮੰਗਾਂ ਰੱਖੀਆਂ ਗਈਆਂ ਸ਼ੁਭਕਰਨ ਦੇ ਪਰਿਵਾਰ ਨੂੰ ਲੈ ਕੇ, ਉਹਨਾਂ ਸੰਬੰਧੀ ਕੋਈ ਫੈਸਲਾ ਹੋਇਆ? ਜਿਸ ਤਰ੍ਹਾਂ ਸ਼ਹੀਦ ਦਾ ਦਰਜਾ ਸੀ, ਆਰਥਿਕ ਮਦਦ ਸੀ, ਨੌਕਰੀ ਦੀ ਗੱਲ ਸੀ।
ਦੇਖੋ, ਇਹਨਾਂ ਦਾ ਬਹੁਤਾ ਤਾਂ ਸੰਬੰਧਿਤ ਜਥੇਬੰਦੀਆਂ ਨੂੰ ਪਤਾ, ਜਿਹੜੇ ਫੋਰਮ ਦੇ ਲੋਕ ਉਹਨਾਂ ਨੇ ਗੱਲਬਾਤ ਸਰਕਾਰ 'ਚ ਜਾਂਦੇ ਨੇ, ਬਹੁਤਾ ਤਾਂ ਉਹੀ ਕਹਿ ਸਕਦੇ ਨੇ। ਪਰ ਜਿੰਨੀਆਂ ਕੁ ਮੇਰੇ ਧਿਆਨ 'ਚ ਆਈਆਂ ਨੇ, ਜਿੰਨੀਆਂ ਕੁ ਉਹਨਾਂ ਨੂੰ ਠੀਕ ਲੱਗੀਆਂ, ਉਹ ਉਹਨਾਂ ਨੇ ਸਰਕਾਰ ਤੋਂ ਮਨਵਾ ਲਈਆਂ ਤੇ ਮੰਨੀਆਂ ਹੋਈਆਂ ਮੰਗਾਂ ਨੇ। ਉਹਦੇ 'ਚ ਕੀ ਗਲਤ ਹੈ, ਕੀ ਠੀਕ ਹੈ, ਇਹ ਕਹਿਣ ਦਾ ਸਾਨੂੰ ਅਖਤਿਆਰ ਹੈ ਨਹੀਂ ਤੇ ਇਹ ਕਹਿਣ ਦਾ ਸਾਨੂੰ ਸ਼ੋਭਦਾ ਵੀ ਨਹੀਂ, ਕਿਉਂਕਿ ਇੱਕ ਜਥੇਬੰਦੀ ਨੇ ਆਪਣੀ ਮਰਜ਼ੀ ਨਾਲ ਫੈਸਲੇ ਕੀਤੇ ਨੇ। ਉਹਨਾਂ ਨੇ ਕੀ ਗਲਤ ਕੀਤਾ, ਕੀ ਨਹੀਂ ਕੀਤਾ, ਸਰਕਾਰ ਨਾਲ ਗੱਲਬਾਤ ਕਿੰਨੀ ਕੁ ਚੱਲੀ ਹੈ, ਉਹਨਾਂ ਨੂੰ ਹੀ ਪਤਾ ਹੈ। ਅਸੀਂ ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਏਕਤਾ ਦੀ ਲਗਾਤਾਰ ਗੱਲ ਚੱਲ ਰਹੀ ਹੈ, ਆਉਂਦੇ ਦਿਨਾਂ 'ਚ ਇੱਕ ਮੰਚ ਤੇ ਦੇਖਣ ਨੂੰ ਮਿਲਣਗੀਆਂ ਪੰਜਾਬ ਦੇ ਜਿਹੜੇ ਦੋ ਫੋਰਮ ਬਣੇ ਹੋਏ ਆ?
ਅੱਜ ਹੀ ਦੇਖ ਲਓਗੇ ਇੱਕ ਮੰਚ ਤੇ ਤਾਂ, ਮੰਚ ਤੇ ਤਾਂ ਐ ਦਿਖਦੀਆਂ ਅਸੀਂ ਐ ਸਾਡੀ ਗੋਲੀ ਤਾਂ ਨਹੀਂ ਚੱਲੀ। ਸੰਸਕਾਰ ਵਾਲੇ ਦਿਨ ਵੀ ਅਸੀਂ ਸਾਰੇ ਇੱਕ ਮੰਚ ਤੇ ਸੀ, ਅੱਜ ਭੋਗ ਹੋਣਾ, ਅੱਜ ਵੀ ਸਾਰੇ ਅਸੀਂ ਇੱਕ ਮੰਚ ਤੇ ਮਿਲਾਂਗੇ ਅਸੀਂ। ਇਸ ਤਰ੍ਹਾਂ ਇਕੱਠੇ ਹੋ ਕੇ ਸੰਘਰਸ਼ ਕਰਨਾ ਤੇ ਇਕੱਠੇ ਹੋ ਕੇ ਲੜਨਾ, ਸਾਂਝੀਆਂ ਮੰਗਾਂ ਤੇ ਲੜਨਾ, ਉਹਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਸਾਡੀ।
ਅਸੀਂ 26 ਨੂੰ ਗਏ ਆ, ਮੁੜ ਕੇ ਫਿਰ ਅਸੀਂ 1 ਤਰੀਕ ਨੂੰ ਗਏ ਆ। ਅਸੀਂ ਲਗਾਤਾਰ ਉਹਨਾਂ ਨਾਲ ਦੋ ਵਾਰ ਰਾਊਂਡ ਸਾਡੇ ਧਨੇਰ ਨਾਲ ਲੱਗੇ, ਇੱਕ ਚੜੂਨੀ ਨਾਲ ਲੱਗ ਗਿਆ, ਇੱਕ ਕਾਕਾ ਕੋਰੜਾ ਨਾਲ ਲੱਗ ਗਿਆ। ਅਸੀਂ ਲਿਖਤੀ ਵੀ ਦੇ ਆਏ ਆ ਅੱਠ ਮੰਗਾਂ ਦੇ ਅੱਠ ਨੁਕਤੇ ਉਹਨਾਂ ਨੂੰ ਵੀ ਇਹਨਾਂ ਮੰਗਾਂ ਤੇ ਵਿਚਾਰ ਕਰੋ। ਉਹ ਸਾਥੀਆਂ ਦਾ ਜਵਾਬ ਇਹ ਹੈ ਵੀ ਅਸੀਂ ਇਹ ਰਾਏ ਕਰਕੇ ਤੁਹਾਨੂੰ ਦੱਸਾਂਗੇ। ਉਹਨਾਂ ਦੀ ਜਵਾਬ, ਮੋੜਵਾਂ ਜਵਾਬ ਆਉਂਦਾ ਕਿ ਨਹੀਂ ਆਉਂਦਾ, ਇਹਦਾ ਇੰਤਜ਼ਾਰ ਤਾਂ ਸਾਨੂੰ ਕਰਨਾ ਹੀ ਪੈਣਾ। ਨਾ ਵੀ ਆਇਆ, ਅਸੀਂ ਫਿਰ ਵੀ ਸਾਥੀਆਂ ਕੋਲੇ ਜਾਵਾਂਗੇ ਵੀ ਯਾਰ ਨਹੀਂ ਨਹੀਂ, ਕੁਝ ਨਾ ਕੁਝ ਸੋਚੋ, ਅਸੀਂ ਮੈਕਸੀਮਮ ਨਹੀਂ ਤਾਂ ਮਿਨੀਮਮ ਏਕਤਾ ਜ਼ਰੂਰ ਕਰੋ। ਇਹ ਅਸੀਂ ਉਪਰਾਲਾ ਤੇ ਹਿੰਮਤ ਅਸੀਂ ਛੱਡਾਂਗੇ।
ਹਿੰਮਤ ਦੀ ਤੁਸੀਂ ਗੱਲ ਕਰ ਰਹੇ ਹੋ, ਲਗਾਤਾਰ ਜਿਹੜਾ ਹੈਗਾ ਸਮਝੌਤੇ ਦੀ ਗੱਲ ਚੱਲਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਫਿਰ ਜਿਹੜੀ ਵਾਪਸ ਮੁੜ ਆਉਂਦੀ ਹੈਗੀ।
ਇਸ ਤਰ੍ਹਾਂ ਹੀ ਹੁੰਦਾ ਹੈ ਜਥੇਬੰਦੀਆਂ 'ਚ, ਘਰਾਂ 'ਚ ਵੀ ਐਂ ਹੋ ਜਾਂਦਾ ਹੁੰਦਾ। ਕਈ ਵਾਰ ਕਿਸੇ ਨਾਲ ਸਮਝੌਤਾ ਵੀ ਹੋ ਜਾਂਦਾ, ਮਗਰੋਂ ਟੁੱਟ ਜਾਂਦਾ, ਪਰ ਉਪਰਾਲਾ ਨਹੀਂ ਛੱਡਣਾ ਚਾਹੀਦਾ, ਹਿੰਮਤ ਨਹੀਂ ਛੱਡਣੀ ਚਾਹੀਦੀ। ਇਹਦੇ ਸਿੱਟੇ ਚੰਗੇ ਨਿਕਲਦੇ ਨੇ, ਇਹ ਪੋਜ਼ੀਟਿਵ ਹੀ ਹੈ।
Thank you.
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।